ਮੌਸਮ ਬਹੁਤ ਸੋਹਣਾ, ਹਵਾ ਬਹੁਤ ਸੋਹਣੀ ਚੱਲ ਰਹੀ ਹੈ ਤੇ ਘਰਦਿਆਂ ਦੀ ਫਰਮਾਇਸ਼ ਹੈ ਕਿ ਅੱਜ ਪਕੌੜੇ ਬਣਨ, ਤੇ ਉਹਨਾਂ ਦੀ ਫਰਮਾਇਸ਼ ਤੇ ਅੱਜ ਪਕੌੜਿਆਂ ਦੀ ਤਿਆਰੀ ਹੋਣ ਲੱਗੀ ਹੈ। ਲਓ ਜੀ, ਗੋਭੀ ਦਾ ਫੁੱਲ ਤਿਆਰ ਹੈ ਤੇ ਹੁਣ ਇਸ ਨੂੰ ਲਓ ਜੀ, ਗੋਭੀ ਮੇਰੀ ਕੱਟ ਕੇ ਤਿਆਰ ਹੈ ਤੇ ਹੁਣ ਪਾਵਾਂਗੇ ਦੋ ਪਿਆਜ਼ ਤੇ ਦੋ ਆਲੂ। ਲਓ ਜੀ, ਸਾਰਾ ਕੁਛ ਕੱਟ ਕੇ ਰੈਡੀ ਹੈ। ਇਹ ਆਲੂ ਕੱਟ ਲਏ ਨੇ, ਹਰੀ ਮਿਰਚਾਂ ਤੇ ਆਪਣੀ ਗੋਭੀ ਹੋ ਗਈ ਤੇ ਆਪਣੇ ਪਿਆਜ਼ ਹੋ ਗਏ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੂੰਗੀ ਮੈਂ ਤੇ ਇੱਧਰ ਕੜਾਹੀ 'ਚ ਤੇਲ ਚੜਾ ਦਿੰਦੇ ਹਾਂ। ਚੰਗੀ ਤਰ੍ਹਾਂ ਵਾਸ਼ ਕਰ ਲਓ। ਆਹ ਦੇਖੋ ਜੀ, ਨਾਲ ਦੀ ਨਾਲ ਇੰਜੋਏ ਹੋ ਰਿਹਾ। ਮੇਰਾ ਗੁੰਨੂ ਅੱਜ ਖੇਡੀਆਂ ਕਰ ਰਿਹਾ। ਆਹ ਦੇਖੋ, ਇਸ ਮੌਸਮ ਦਾ ਨਜ਼ਾਰਾ ਦੇਖ ਸਕਦੇ ਹੋ, ਬੱਦਲ ਹੋਇਆ ਹੋਇਆ ਪੂਰਾ। ਤੇ ਹੁਣ ਮੈਂ ਕੜਾਹੀ 'ਚ ਤੇਲ ਪੈ ਚੁੱਕਿਆ, ਥੋੜ੍ਹਾ ਹੀ ਪਾਇਆ ਮੈਂ, ਕਿਉਂਕਿ ਕਹਿੰਦੇ ਨੇ ਕਿ ਵੀ ਦੁਬਾਰਾ ਯੂਜ਼ ਨਹੀਂ ਕਰਨਾ ਚਾਹੀਦਾ ਹੈਗਾ, ਇਸ ਲਈ ਥੋੜ੍ਹਾ ਹੀ ਪਾਇਆ। ਤੇ ਬੇਸਣ ਕੱਟ ਲਿਆ। ਲਓ ਜੀ, ਬੇਸਣ ਪਾ ਕੇ ਪਕੌੜਿਆਂ ਨੂੰ ਚੰਗੀ ਤਰ੍ਹਾਂ ਹਿਲਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਨਮਕ, ਡੇਢ ਕੁ ਚਮਚਾ ਲੂਣ ਦਾ ਤੇ ਥੋੜ੍ਹਾ ਜਿਹਾ ਪਾ ਲਵਾਂਗੇ ਜੀਰਾ। ਮਿਰਚ ਆਲਰੇਡੀ ਮੈਂ ਪਾ ਚੁੱਕੀ ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਉੱਧਰ ਮੇਰਾ ਤੇਲ ਵੀ ਤਿਆਰ ਹੈ, ਕੜ ਚੁੱਕਿਆ ਪੂਰੀ ਤਰ੍ਹਾਂ। ਤੇ ਇੱਧਰ ਮੇਰੀ ਚਾਹ ਧਰ ਹੋ ਗਈ ਹੈ। ਹਲਦੀ ਮੈਂ ਇਸ ਵਿੱਚ ਪਾਉਂਦੀ ਨਹੀਂ ਹੁੰਦੀ ਹੈਗੀ, ਮੈਨੂੰ ਚੰਗੀ ਨਹੀਂ ਲੱਗਦੀ। ਵੈਸੇ ਅਗਰ ਤੁਹਾਡਾ ਮਨ ਕਰੇ ਤੁਸੀਂ ਪਾ ਸਕਦੇ ਹੋ ਹਲਦੀ। ਤੇ ਇਹ ਦੇਖਣ ਲਈ ਕਿ ਤੇਲ ਪੂਰੀ ਤਰ੍ਹਾਂ ਗਰਮ ਹੈ ਜਾਂ ਨਹੀਂ, ਆਪਾਂ ਥੋੜ੍ਹਾ ਜਿਹਾ ਪਾ ਕੇ ਦੇਖ ਲੈਂਦੇ ਹਾਂ। ਨਹੀਂ, ਹਲੇ ਗਰਮ ਨਹੀਂ ਹੋਇਆ ਪੂਰੀ ਤਰ੍ਹਾਂ। ਲਓ ਜੀ, ਹੁਣ ਪਹਿਲਾਂ ਪਕੌੜਾ ਪਾ ਕੇ ਦੇਖਦੇ ਹਾਂ। ਪੂਰੀ ਤਰ੍ਹਾਂ ਰਿੱਝ ਚੁੱਕਿਆ ਤੇਲ। ਆ ਲਓ ਜੀ, ਪਕੌੜੇ ਤਿਆਰ ਨੇ, ਨਾਲ ਚਟਨੀ ਹੈ, ਸੌਸ, ਟਮੈਟੋ ਸੌਸ, ਨਾਲ ਚਾਹ ਦਾ ਕੱਪ ਤਿਆਰ ਹੈ। ਖਾਓ ਜੀ। ਆ ਲਓ ਜੀ, ਪਕੌੜੇ ਖਾਧੇ ਜਾ ਰਹੇ ਨੇ। ਹੈਲੋ ਕਰਦੇ, ਹਾਏ ਕਰਦੇ, ਹੱਥ ਕਰਦਾ ਤੇ ਹੈਲੋ ਕਰਦੇ ਪੁੱਤ, ਕਰਦੇ ਹਾਂ ਹੈਲੋ। ਤੇ ਨਾਲ ਦੀ ਨਾਲ ਆਹ ਦੇਖੋ ਜੀ ਮੌਸਮ ਦਾ ਨਜ਼ਾਰਾ। ਜੇ ਵੈਸੇ ਮੀਂਹ ਪੈ ਜਾਵੇ ਤਾਂ ਹੋਰ ਨਜ਼ਾਰਾ ਆ ਜਾਵੇ ਪਕੌੜੇ ਖਾਣ ਦਾ।